ए, तो तुल तुल, ये तुम दाल दियो, दाल तुमने क्या? भूखा है तुम, ये पल दाल है? ताला पड़े हैं बाकी, आ रहे हैं, मेरी छोड़ो। तो बारामला कितना कितना, क्या लग गया नहीं लगा? आ लग गया और क्या? तो बारामला कितना कितना? कर दो, फाइट चुप ਇੱਕ ਵੈਪਰ ਤੋਂ ਹਾਂਜੀ ਇਹ ਰਾਤੀ ਸਵਾ 1:00 ਵਜੇ ਦੀ ਗੱਲ ਹੈ ਇੱਕ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ ਵਿਕਰਮ ਜੀ ਹਾਂ ਨਹੀਂ ਆ ਸੀਗਾ ਅਮਰ ਅਮਰ ਪਾਸਿੰਗ ਐਡਮਿਟ ਹੋਇਆ ਸੀਗਾ ਇੱਥੇ ਐਮਲਸੀ ਟਰਾਂਨ ਲਈ ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀ ਪਾਰਟੀ ਇੱਥੇ ਆਈ ਸਵੇਰੇ 1:00 ਵਜੇ ਮੈਂ ਪੂਰਾ ਇੱਥੇ ਰੱਜ ਕੇ ਰੈਡਨਸਿਸ ਦੇ ਵਿੱਚ ਹੰਗਾਮਾ ਕੀਤਾ ਕਿਰਪਾਨਾਂ ਨਾਲ ਲੜੇ ਨੇ ਬਹੁਤ ਜ਼ਿਆਦਾ ਬੰਦੇ ਰੇ ਇੱਥੇ ਸੱਟਾਂ ਵੀ ਲੱਗੀਆਂ ਨੇ ਸਟਾਫ ਤੇ ਵੀ ਹਮ ਲੱਗ ਰਹੇ ਬੰਦੇ ਕੋਈ ਨਹੀਂ ਸਟਾਫ ਥੋੜਾ ਸੇਫ ਰਿਹਾ ਇਸ ਚੱਕਰ ਦੇ ਵਿੱਚ ਪਰ ਪੁਰਾਪੁਰੇ ਖਦਰਪੁਰਾ ਉਪਰੇ ਸਾਡੇ ਸਾਹਮਣੇ ਦੀ ਗੱਲ ਹੈ ਇੱਥੇ ਹੀ ਹੋਇਆ ਸਾਰਾ ਕੁਝ ਐਮਰਜੈਂਸੀ ਦੇ ਵਿੱਚ ਹੀ ਹੋਇਆ ਹੈ ਮੌਕੇ ਦੇ ਪੁਲਿਸ ਨੂੰ ਵੀ ਕਾਲ ਕੀਤੀ ਇੱਕ ਵਾਰ ਸੀ ਦੋਨੋਂ ਪਾਰਟੀਆਂ ਇੱਥੇ ਸੀ ਐਡਮਿਟ ਕਿੰਨੇ ਹੋਏ ਦੋਨੋਂ ਪਾਰਟੀਆਂ ਦੇ ਆਪਣੇ ਕੋਲ ਪੰਜ ਬੰਦੇ ਚਾਰ ਬੰਦੇ ਨਹੀਂ ਚਾਰ ਬੰਦੇ ਐਡਮਿਟ ਹੋਏ ਨੇ ਇੱਕ ਹੈਗਾ ਅਮਰਪਾਲ ਸਿੰਘ ਜਿਹੜਾ ਮੇਨ ਸੀਗਾ ਇੱਕ ਬਲਰਾਜ ਸਿੰਘ ਉਹਦਾ ਫਾਦਰ ਵਿਕਰਮਜੀਤ ਸਿੰਘ ਉਹਦਾ ਕਜ਼ਨ ਹੈ ਇੱਕ ਸੁਲਿੰਦਰ ਸਿੰਘ ਹੈ ਇਹ ਸਾਰੇ ਰਿਲੇਟਿਵ ਨੇ ਪਾਰਟੀ ਹੈ ਇੱਕੋ ਹੀ ਪਾਰਟੀ ਹੈ ਫਿਰ ਦੇਖੋ ਦੂਜੀ ਪਾਰਟੀ ਤਾਂ ਨਹੀਂ ਕਿਹਾ ਆਇਆ। ਦਾਖਲ ਨਹੀਂ ਹੋਇਆ। ਦਾਖਲ ਨਹੀਂ ਕੋਈ ਹੋਇਆ ਹੈਗਾ ਉਹ ਕਿਤਾ ਇੱਥੇ ਜਿਹੜਾ ਹੰਗਾਮਾ ਹੋਇਆ ਉਹਦੇ ਬਾਅਦ ਤੁਸੀਂ ਪੁਲਿਸ ਬੁਲਾਈ ਇੱਥੇ। ਪੁਲਿਸ ਨਾਲੀਆਂ ਲਾਗ ਗਈ ਸੀਗੀ ਪੁਲਿਸ ਨੂੰ ਕੀਤਾ ਗਿਆ ਸੀਗਾ ਫੌਸਟਨ ਪੱਜਰੀ ਸੀ। ਫੌਸਟਨ ਹਾਂ ਜਾ ਚੁੱਕੇ ਸੀਗੇ ਉਹ। ਹਾਂਜੀ ਹਾਂ। ਦੂਜੀ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਤੇ। ਇਹਦਾ ਸਿਰਫ ਸਿੰਗਲ ਡਾਊਟ ਉਹ ਤੁਸੀਂ ਹੁੰਦੇ ਹੋ ਸਟਾਫ ਹੁੰਦਾ ਹੈ। ਹਾਂਜੀ ਹਾਂਜੀ। ਤਾਂ ਕੋਈ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਕੋਈ ਪੁਲਿਸ ਪ੍ਰੋਟੈਕਸ਼ਨ ਇੱਥੇ ਆਉਣੀ ਚਾਹੀਦੀ। ਉਹਦੇ ਦੇਖੀ ਬਹੁਤ ਜ਼ਰੂਰੀ ਹੈ ਸਿਰਫ ਇੱਥੇ ਨਹੀਂ ਸਗੋਂ ਹਰ ਸਿਵਲ ਹਸਪਤਾਲ ਦੇ ਵਿੱਚ ਲੋੜ ਹੈਗੀ ਫੀਮਲ ਸਟਾਫ ઓਨਲੀ ਹੈਂਡਲ ਕਰਨਾ ਬਹੁਤ ਆਕਸ ਹੋ ਜਾਂਦੇ ਤੇ ਤੁਸੀਂ ਹੁਣ ਵੀ ਦੇਖ ਸਕਦੇ ਆ ਬਾਹਰ ਐਵੇਂ ਪੂਰਾ ਖੂਨੋਂ ਖਰਾਬਾ ਹੋਇਆ ਵਿਵਹਾਰ ਬੈੱਡ ਟੁੱਟੇ ਬੈਣੇ ਅੰਦਰ ਇਹ ਇੱਕ ਵਾਰ ਨਹੀਂ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਇੱਥੇ ਇਹ ਪਹਿਲਾ ਇਨਸੀਡੈਂਟ ਨਹੀਂ ਹੈਗਾ ਇਹ ਰਿਪੀਟਿਡਲੀ ਹੋ ਰਹੇ ਨੇ ਇੱਥੇ ਘਰ ਦੇ ਵਿੱਚ ਮੇਰੇ ਬੱਚੇ ਸੀ ਸਿਰਫ ਕੋਈ ਜੀ ਨਹੀਂ ਸੀ ਹੈਗਾ ਸਾਡਾ ਮਰ ਮੇਰੇ ਦੋਵੇਂ ਬੇਟੇ ਸੀ ਮੇਰੇ ਦੇਰ ਦਾ ਮੁੰਡਾ ਸਾਨੂੰ ਮਿਲ ਲਾਇਆ ਇਹ ਜੇਠ ਦਾ ਮੁੰਡਾ ਮਿਲ ਲਾਇਆ ਸੀ ਘਰ ਦੇ ਵਿੱਚ ਪੰਜ ਸੱਤ ਬੰਦੇ ਸੀ ਸਿਰਫ ਸਾਡੇ ਆਪਣੇ हां ਤੁਸੀਂ ਰਿਕਾਰਡਿੰਗਾ ਕੱਢੋ ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ ਹਸਪਤਾਲ ਤੇ ਵੀ ਜਾ ਕੇ ਮੰਨ ਲਓ ਉਹਨਾਂ ਨੇ ਸਭ ਤੋਂ ਪਹਿਲਾਂ ਕੋਈ ਕਿਰਪਾਨਾ ਸੀ ਸਾਡੇ ਕੋ ਕੋਈ ਚੀਜ਼ ਨਹੀਂ ਸੀ ਹੈਗੀ ਖਾਲੀ ਹੱਥ ਉੱਥੇ ਵੀ ਰਿਕਾਰਡਿੰਗਾ ਕੱਢੋ ਉਸ ਦੇ ਇਲਾਜ ਵਾਸਤੇ ਗਏ ਹੋਣੇ ਅਸੀਂ ਆਪਣੇ ਇਲਾਜ ਵਾਸਤੇ ਗਏ ਆ ਤੇ ਸਾਰਾ ਕੁਝ ਉੱਥੇ ਰਿਕਾਰਡਿੰਗ ਹੋ ਚੁੱਕਿਆ ਤੁਸੀਂ ਕੱਢੋ ਘਰ ਵੀ ਕੱਢ ਸਕਦੇ ਕੈਮਰਿਆਂ ਦੇ ਵਿੱਚੋਂ ਵੀ ਉਹ ਰਾਤੀ ਉਹ ਕਿੰਨੇ ਅੱਗੇ ਵਧਿਆ ਕੌਣ ਵਧਿਆ ਆਣ ਕੇ ਸਾਡੇ ਸਿਰ ਪੰਜ ਚਾਰ ਜਨ ਮੇਰੇ ਦੋਵੇਂ ਬੇਟੇ ਸੀ ਰਿਸ਼ਤੇਦਾਰ ਆਏ ਹੋਏ ਸੀ ਘਰ ਇੱਥੇ ਕਿ ਉਸਕੇ ਬਾਅਦ ਉਸ ਹਸਤਾਲ ਹਸਤਾਲ ਜਾ ਕੇ ਮਿਲਿਆ ਹਾਂ ਹਾਂ ਹਸਤਾਲ ਹਾਂ ਬਲਾ ਹੋਇਆ ਸਾਡੇ ਤੇ ਬਹੁਤ ਤਕੜਾ ਹੋਇਆ ਉੱਥੇ ਤੇ ਵੇਖੋ ਇੱਕ ਇਹਨਾਂ ਨੇ ਖੂਨ ਦੀਆਂ ਨਦੀਆਂ ਨੰਗ ਵਾਈਆਂ ਮੇਰੇ ਬੇੜੇ ਦੇ ਦੋ ਕਰਪਾਨਾਂ ਵੱਜੀਆਂ ਆ ਦੋ ਮੇਰੇ ਤਿੰਨ ਦੇਰ ਦੇ ਲੱਕ ਦੇ ਵਿੱਚ ਉਹ ਸਾਰਾ ਕੁਝ ਇੱਕ ਦੀ ਲੱਤ ਟੁੱਟ ਗਈ ਆ ਕੌਣ ਕੌਣ ਜ਼ਖਮੀ ਹੋਏ ਤੁਹਾਡੇ ਪਰਿਵਾਰ ਤੋਂ ਸਾਡੇ ਪੰਜ ਜਣੇ ਜ਼ਖਮੀ ਹੋਏ ਆ ਨਾਮ ਕੀ ਹੈ ਵਰਿੰਦਰ ਸਿੰਘ ਜਰਨੈਲ ਸਿੰਘ ਪੱਕਾ ਨਾ ਕਾਲੀ ਐ ਨਾ ਮੁੰਡੇ ਦਾ ਆਪਣੇ ਦਾ ਕਾਲੀ ਅਰਜਿੰਦਰ ਸਿੰਘ ਇਹ ਸਾਰੇ ਪਟਿਆਲੇ ਰੇ ਫਿਰ ਇਹ ਸਾਰੇ ਰੈਫਰ ਕੀਤੇ ਗਏ ਆ ਉਹਨਾਂ ਨੇ ਹੱਥ ਹੀ ਨਹੀਂ ਪਾਇਆ ਇੰਨਾ ਕੂਣ ਵਹਿ ਚੁੱਕਿਆ ਉਹਨਾਂ ਦਾ ਮੇਰਾ ਨਾਮ ਮਨਜੀਤ ਸਿੰਘ ਜੀ ਮਨਜੀਤ ਸਿੰਘ ਦੀ ਜਿਹੜਾ ਥੋੜਾ ਝਗੜਾ ਹੋਇਆ ਪਿੰਡ ਦੇ ਵਿੱਚ ਜਿੱਥੇ ਗਲੀ ਦੇ ਵਿੱਚ ਆ ਇੱਕ ਘਰ ਹੈ ਜਿੱਥੇ ਇੱਡਾ ਬਟੇ ਰੋੜੇ ਲੈਂਕੇ ਗਏ ਉਸke ਬਾਅਦ ਇੱਥੇ ਆ ਕੇ ਹਲ ਹੋਵੇ ਇੱਕ ਹੀ ਸਾਰਾ ਮਾਮਲਾ ਹੈ ਇਹ ਨਹੀਂ ਪਹਿਲਾਂ ਅਸੀਂ ਸਵੇਰ ਤੋਂ ਕੋਈ ਪਹਿਲਾਂ ਦਾ ਪੁਰਾਣਾ ਮਾਮਲਾ ਚੱਲਦਾ ਪਈ ਲੜਾਈ ਝਗੜੇ ਦਾ ਜੀ ਇਹ ਸਵੇਰ ਤੇ ਮੁੰਡੇ ਦਾ 12 ਇਕੱਠੇ ਹੋ ਗਏ ਉਹ ਮੁੰਡੇ ਦੇ ਮਗਰ ਲੱਗੇ ਹੋਏ ਸੀਗੇ ਜੀ ਤੁਹਾਡੇ ਵਾਲੇ ਨਾ ਦੂਸਰੇ ਆਪ ਪਾਰਟੀ ਦੇ ਇਹ ਮੁੰਡੇ ਨਾ ਕਿਤੇ ਦੂਰ ਦੂਰ ਵੀਰੇ ਸੀਗੇ ਉਹਨਾਂ ਗੱਡੀ ਮਗਰ ਲਾ ਕੇ ਮੁੰਡਿਆਂ ਦੇ ਵਿੱਚ ਗੱਡੀ ਮਾਰੀ ਤੇ ਮੁੰਡੇ ਭੱਜ ਜਾਈ ਉਥੋਂ ਮੁੰਡੇ ਪਹੁੰਚ ਗਏ ਪਿੰਡ ਹੀ ਪਿੰਡ ਜਾ ਕੇ ਇੱਟਾ ਰੋੜੇ ਮਾਰੇ ਆਏ 16 ਸੇਵਤੀ ਕਾ ਇੱਕ ਦੂਜੇ ਨੇ ਕਹਿ ਕੇ ਕਰਵਾਇਆ ਕਿ ਤੁਸੀਂ ਨਾ ਮਾਰੋ ਇੱਧਰ ਨਾ ਹੋ ਤੁਸੀਂ ਉੱਧਰ ਕਰੋ ਪਰ ਇਹ ਸਾਡੇ ਅੱਖੇ ਨਹੀਂ ਲੱਗੇ ਸਾਡੇ ਮੁੰਡੇ ਦੇ ਚੋਟ ਲੱਗ ਗਈ ਕਿਤੇ ਬਾਹ ਤੇ ਜੀ ਤੇ ਦੂਸਰੇ ਮੁੰਡੇ ਸਾਡੇ ਭਤੀਜੇ ਨੂੰ ਦਾਖਲ ਕਰਾਉਣ ਵਾਸਤੇ ਆਏ ਸੀਗੇ ਤੇ ਦਾਖਲ ਕਰਾਉਣ ਵਾਸਤੇ ਉਹ ਖਾਲੀ ਹੱਥ ਸੀਗੇ ਜਦੋਂ ਉਹਨਾਂ ਨੇ ਆ ਕੇ ਵੇਖਿਆ ਅੰਦਰ ਦਾਖਲ ਕਰਾਉਣ ਲਈ ਤੇ ਮਗਰ ਇਹ 10 15 ਕਿਰਚਾ ਕਰਬਾਨਾ ਲੈ ਕੇ ਉਹਨਾਂ ਦੇ ਹਾਵਨਾ ਕਰਤਾ ਜੀ ਤੇ ਉਹਨਾਂ ਦੇ ਬਹੁਤ ਹੀ ਸੱਟਾਂ ਜਿਆਦੀਆਂ ਮਾਰੀਆਂ ਹੋਈਆਂ ਨੇ ਜੀ ਤੇ ਇਸ ਕਰਕੇ ਆਈ ਆਏ ਆ ਵੀ ਸਾਨੂੰ ਉੱਥੇ ਸੀ ਮਤਲਬ ਜਿਹੜਾ ਕੈਮਰਾ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ ਸਾਨੂੰ ਉਹ ਹੀ ਦਿਖਾਈਆਂ ਜਾਣਾ ਤੇ ਸਾਡਾ ਇੱਥੇ ਮਤਲਬ ਕੋਈ ਹੱਲ ਕੀਤਾ ਜਾ ਬਈ ਮੇਰਾ ਨਾਮ ਬੂਟਾ ਸਿੰਘ ਹੈ ਜੀ ਇਹ ਜਿਹੜਾ ਦੂਜਾ ਜਿਹੜਾ ਇਹ ਝਗੜਾ ਹੋਇਆ ਕਿਸ ਗੱਲ ਤੇ ਹੁੰਦਾ ਤੁਹਾਡਾ ਮੈਨੂੰ ਕੋਈ ਪਤਾ ਨਹੀਂ ਝਗੜੇ ਦਾ ਆਪਸ ਆਰਾਮ ਨਾ ਪਈ ਆ ਵਾ ਇਹ ਜਣ ਜੱਟ ਜਣ ਬੀਜੂ ਜਣ ਸਾਨੂੰ ਕੋਈ ਪਤਾ ਨਹੀਂ ਲੱਗਦਾ ਪਹਿਲੇ ਵੀ ਕੋਈ ਹੋਇਆ ਤੇ ਵੇੜਿਆ ਨਾ ਪਹਿਲੇ ਵੀ ਚੱਲ ਰਿਹਾ ਕੋਈ ਨਾ ਕੋਈ 2-3 ਸਾਲੋਂ ਗੋਦੋ ਲੜਨ ਲੜਾਈ ਹੋਈ ਸੀ ਮਾੜੀ ਮੋਢੀ ਜਿਹਾ ਆਮ ਨਹੀਂ ਕਿਸੇ ਗਲਤੀ ਹੋਈ ਸੀ ਮੈਨੂੰ ਨਹੀਂ ਕਿਸੇ ਗੱਲ ਪਤਾ ਮੈਂ ਇਹ ਲੰਬੜਦਾਰ ਛੱਡੀ ਹੋਈ ਜੀ ਅੱਛਾ ਤੁਹਾਡਾ ਕੀ ਲੱਗਦੇ ਆ ਜਿਹੜੇ ਬੰਦੇ ਉਹ ਕਿਹੜਾ ਜਿਹੜੇ ਇਧਰ ਦੀ ਪਾਰਟੀ ਹੈ ਇਧਰ ਦੀ ਪਾਰਟੀ ਹਾਂ ਪੁੱਤਰਾ ਮੇਰਾ ਤੁਹਾਡੇ ਪੁੱਤਰੇ ਆ ਹਾਂ ਹਾਂ ਮੁੰਡਾ ਵੀ ਇੱਕ ਪੁੱਤਰਾ ਵੀ ਅੱਛਾ ਮੁੰਡਾ ਪੁੱਤਰਾ ਤੇ ਇਹਨਾਂ ਨਾਲ ਕਿਉਂ ਲੜਦੇ ਕੋਈ ਹੈਕਰ ਕਰਨ ਮੈਨੂੰ ਕੋਈ ਪਤਾ ਨਹੀਂ ਕਿ ਇਹਨਾਂ ਨੇ ਕਈ ਲੜਕੇ ਲਾਣਾ ਦਿੰਦਾ ਇਹ ਉਹ ਉਹਨਾਂ ਕੋਲ ਚਾਰ ਪੈ ਹੈਗੇ ਉਹ ਦੇਰੋਂ ਪੁੱਠੇੋਂ ਦੇ ਆਏ ਨੇ ਉਹ ਕਰੀ ਜਾਂਦੇ ਹੁਣ ਪੰਜ ਬੰਦੇ ਮੇਰੇ ਹਸਪਤਾਲ ਪਏ ਨੇ ਬੜੇ ਬੁਰਾ ਹਾਲ ਹੋ ਰਿਹਾ ਉਹਨਾਂ ਦਾ ਕੀ ਉਹਨਾਂ ਨੇ ਇਹ ਬਗਾੜਿਆ ਭਗਤ ਵਰਗੇ ਬੰਦੇ ਗਊ ਮਰ ਗਏ